Anmol Virsa ਵੇਖਣ ਵਾਲੇ ਸਾਰੇ ਦਰਸ਼ਕ ਤੇ ਜਿਹੜੇ ਸਾਡੇ ਸਰੋਤਾ ਹੈਗੇ ਆ ਜੀ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਆਏ ਹਾਂ ਸੁਹਾਗ।
ਸੁਹਾਗ।
ਤੇ ਸੁਹਾਗ ਤੁਹਾਨੂੰ ਪਤਾ ਹੀ ਹੈ ਵੀ ਕੁੜੀਆਂ ਦੇ ਵਿਆਹ 'ਚ ਗਾਏ ਜਾਂਦੇ ਆ। ਤੇ ਜਿਹੜਾ ਇਹ ਸੁਹਾਗ ਹੈ ਨਾ ਜੀ, ਇਹਦੇ 'ਚ ਬਾਬਲ ਦੀਆਂ ਬੇਟੀਆਂ ਦੀ, ਦਾਦੀ ਦੇ ਦਾਦੇ ਦੇ ਪੋਤੀਆਂ ਦੀ ਗੱਲ ਕੀਤੀ ਗਈ ਹੈ ਤੇ ਭਰਾ ਦੀ ਭੈਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਇਹ ਕੁੜੀਆਂ ਨੇ ਜੀ ਉਹ ਚਿੜੀਆਂ ਮੰਨੀਆਂ ਜਾਂਦੀਆਂ, ਕੁੜੀਆਂ ਚਿੜੀਆਂ, ਕੁੜੀਆਂ ਕੂੰਜਾਂ ਮੰਨੀਆਂ ਜਾਂਦੀਆਂ।
ਭਰਾ ਦੀ ਚਿੜੀਆਂ ਮੰਨੀਆਂ ਜਾਂਦੀਆਂ। ਚਿੜੀਆਂ ਉੱਡ ਜਾਂਦੀਆਂ, ਕੋਈ ਪਤਾ ਨਹੀਂ ਹੁੰਦਾ ਹਨਾ ਵਿਚਾਰੀਆਂ ਨੂੰ, ਉਵੇਂ ਹੀ ਕੁੜੀਆਂ ਨੂੰ। ਇਹ ਪੁਰਾਣੇ ਟਾਈਮ 'ਚ ਨਾ ਸ਼ਮਿੰਦਰ ਐਂ ਹੁੰਦਾ ਸੀਗਾ ਵੀ ਕੁੜੀਆਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਸਾਡੇ ਸਹੁਰੇ, ਹਾਂ ਨਾਂ ਜ਼ਰੂਰ ਉਹਨਾਂ ਨੂੰ ਸੁਣ ਲੈਂਦੀਆਂ ਸੀ ਫਲਾਨਾ ਪਿੰਡ ਹੈ, ਦੇਖਿਆ ਵੀ ਨਹੀਂ ਹੁੰਦਾ ਸੀ ਹਨਾ।
ਹੂੰ। ਹੂੰ। ਹੂੰ।
ਅੱਜ ਕੱਲ੍ਹ ਵਾਂਗੂ ਤਾਂ ਅੱਜ ਕੱਲ੍ਹ ਤਾਂ ਹੁਣ ਬਹੁਤ ਕੁਝ ਹੋ ਗਿਆ, ਚੇਂਜ ਹੋ ਗਿਆ ਹਨਾ।
ਚੇਂਜ ਹੋ ਗਿਆ।
ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਵੀ ਪਤਾ ਨਹੀਂ ਅਸੀਂ ਕਿੰਨੀ ਦੂਰ ਜਾਣਾ ਤੇ ਕਦੋਂ ਮੁੜ ਕੇ ਆਉਣਾ, ਕਦੋਂ ਅਸੀਂ ਫੇਰਾ ਬਾਬਲ ਦੇ ਘਰੇ ਪਾਉਣਾ।
ਬਿਲਕੁਲ, ਪਹਿਲਾਂ- ਹਾਂ, ਪਹਿਲਾਂ ਤਾਂ ਕਈ ਸ਼ੁਰੂ ਸ਼ੁਰੂ ਚ ਕਹਿੰਦੇ ਕਈ ਸਾਲ ਵੀ ਬੀਤ ਜਾਂਦੇ ਹੁੰਦੇ ਸੀਗੇ ਤੇ ਕੁੜੀਆਂ ਪੈਦਲ ਜਾਂਦੇ
ਹਾਂ। ਪੈਦਲ ਜਾਂਦੇ ਸੀ ਲੋਕ, ਟਾਈਮ ਲੱਗ ਜਾਂਦੇ ਸੀ, ਨਾ ਇੰਨੇ ਸਾਧਨ ਸੀ, ਨਾ ਅਮ, ਵਕਤ ਸੀ, ਨਾ ਪੈਸਾ ਸੀ, ਨਾ ਹਨਾ ਸਾਰੀਆਂ ਚੀਜ਼ਾਂ।
ਤੇ ਇਹਨਾਂ ਕੁੜੀਆਂ ਚਿੜੀਆਂ ਨੂੰ, ਕੂੰਜਾਂ ਨੂੰ ਕਹਿੰਦੇ ਜੀ ਪਤਾ ਨਹੀਂ ਕਿਹੜਾ ਦੇਸ਼ ਜਾਣਾ ਹੈ ਉਹਨਾਂ ਨੇ ਹਨਾ, ਬਾਬਲ ਅਸੀਂ ਉੱਡ ਵੇ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬਲ ਕਿਹੜੇ ਦੇਸ਼ ਜਾਣਾ, ਪਤਾ ਹੀ ਨਹੀਂ ਕਿਹੜੇ ਦੇਸ਼ ਜਾਣਾ।
ਹਮ। ਹਮ।
ਤੇ ਉਸੇ ਤਰ੍ਹਾਂ ਦਾ ਇਹੀ ਸੁਹਾਗ ਹੈ ਜੀ, ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ।
ਸੁਣਾਈਏ ਫਿਰ ਭੈਣ?
ਹਾਂ, ਸੁਣਾਈਏ। ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ, ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਅਸੀਂ ਉੱਡੀਆਂ ਬਾਰੰਬਾਰ ਖੰਭ ਖਲਾਰ ਨਦੀਆਂ ਪਾਰ, ਪਰਬਤ ਸਾਡੇ ਜੀ ਆਲਣੇ, ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਅਸੀਂ ਦਾਦੇ ਪੋਤੀਆਂ ਚਾਰ, ਚਾਰੇ ਲਾਡਲੀਆਂ, ਅਸੀਂ ਦਾਦੇ ਪੋਤੀਆਂ ਚਾਰ, ਚਾਰੇ
ਲਾਡਲੀਆਂ,
ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ
ਪਾਲਕੀਆਂ।
ਅਸੀਂ ਉੱਡੀਆਂ ਬਾਰੰਬਾਰ
ਖੰਭ ਖਲਾਰ ਨਦੀਓਂ ਪਾਰ, ਪਰਬਤ ਸਾਡੇ
ਆਲਣੇ। ਅਸੀਂ ਦਾਦੇ ਪੋਤੀਆਂ ਚਾਰ, ਚਾਰੇ ਲਾਡਲੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਵੀਰੇ ਭੈਣਾਂ ਚਾਰ, ਚਾਰ ਲਾਡਲੀਆਂ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਬਾਰੰਬਾਰ ਖੰਭ ਖਲਾਰ ਨਦੀਓਂ ਪਾਰ, ਪਰਬਤ ਸਾਡੇ ਜੀ ਆਲਣੇ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਖੰਭ ਖਲਾਰ ਬਾਰੰਬਾਰ ਨਦੀਓਂ ਪਾਰ, ਪਰਬਤ ਸਾਡੇ ਜੀ ਆਲਣੇ। ਇਹ ਸੁਹਾਗ ਤੁਹਾਨੂੰ ਚੰਗਾ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਤੇ subscribe ਵੀ।